ਇਹ ਸਾਡਾ ਐਕਸ ਸਰਵਿਸਮੈਨ ਸੀਗਾ ਸ਼ਾਮ ਸੁੰਦਰ ਦੱਤਾ, ਤੇ ਅੱਜ ਅਚਾਨਕ ਹੀ ਇੱਧਰ ਇੱਕ ਬੱਸ, ਉਹਦੀ ਦੋਨੋਂ ਬੱਸਾਂ ਸੀਗੀਆਂ, ਇੱਕ ਬੱਸ ਵਿੱਚ ਉਹ ਬੱਸਾਂ 'ਚ ਆਪਣੇ ਬੰਦੇ ਚੜ੍ਹਾਉਂਦਾ ਪਿਆ ਸੀ, ਉੱਧਰੋਂ ਦੂਜੇ ਪਾਸੋਂ ਇੱਕ ਬੱਸ ਆਈ, ਉਹਦੇ ਮੋਹਰੇ ਇੱਕ ਮੋਟਰਸਾਈਕਲ ਆਇਆ, ਪਤਾ ਨਹੀਂ ਕੀ ਆਇਆ, ਧੁੰਦ ਦੇ ਵਿੱਚ ਨਾ ਦੇਖਣ ਦੀ ਵਜ੍ਹਾ ਬ੍ਰੇਕ ਮਾਰੀ, ਬ੍ਰੇਕ ਦੇ ਨਾਲ ਹੀ ਇੱਧਰ ਨੂੰ ਬੱਸ ਨੇ ਜ਼ੋਰ ਮਾਰਿਆ। ਤੇ ਇੰਨਾ ਹੈ ਕਿ ਉਹਦੇ ਵਿੱਚ ਇੱਕ ਡਰਾਈਵਰ ਸੀਗਾ, ਕੰਡਕਟਰ ਸੀਗਾ, ਇੱਕ ਬੱਚਾ ਸੀਗਾ, ਹੋਰ ਬਹੁਤੇ ਸਵਾਰੀਆਂ ਹੈ ਨਹੀਂ ਸੀਗੀਆਂ, ਬਚਾਅ ਹੋ ਗਿਆ। ਤੇ ਕੁੜੀ ਦੇ ਵੀ ਸੱਟ ਲੱਗੀ ਆ ਤੇ ਡਰਾਈਵਰ ਤੇ ਕੋਈ ਬਹੁਤੀ ਸੱਟ ਨਹੀਂ ਲੱਗੀ, ਤੇ ਜਿਹੜਾ ਬੱਚਾ ਉਹਦੇ ਸਿਰ ਦੇ ਵਿੱਚ ਸੱਟ ਲੱਗੀ ਆ, ਉਹਦਾ ਪਤਾ ਨਹੀਂ ਹੁਣ ਉੱਥੇ ਪਤਾ ਲੱਗੂਗਾ ਹਸਪਤਾਲ ਕੀ ਹਾਲ ਚਾਲ ਉਹਦਾ। ਤੇ ਫਿਰ ਵੀ ਬਚਾਅ ਹੋ ਗਿਆ, ਬਹੁਤਾ ਕੋਈ ਨੁਕਸਾਨ ਨਹੀਂ ਹੋਇਆ। ਇੰਨਾ ਕੀ। ਨਹਿਰ ਦੇ ਵਿੱਚ, ਨਹਿਰ ਵਿੱਚ ਰੁੜ ਗਈ।
ਵੇਖੋ ਜੀ, ਤਕਰੀਬਨ ਸਵੇਰ 9:30 ਵਜੇ ਇੱਕ ਬੱਸ ਸੀਗੀ ਜਿਹੜੀ ਮਿੰਨੀ ਬੱਸ, ਇਹ ਕੋਟ ਫਤੂਹੀ ਤੋਂ ਇੱਧਰ ਨੂੰ ਗੜਸ਼ੰਕਰ ਨੂੰ ਜਾ ਰਹੀ ਸੀ। ਜਦ ਇਹ ਐਮਐਮ ਮੁਗਲਾਂ ਲਾਗੇ ਪੁੱਜੀ ਤੇ ਉਹਦੇ ਅੱਗੇ ਇੱਕ ਯਕਦਮ ਇੱਕ ਮੋਟਰਸਾਈਕਲ ਆਇਆ, ਉਹਨੂੰ ਬਚਾਉਂਦਿਆਂ ਬਚਾਉਂਦਿਆਂ ਜਿਹੜੀ ਬੱਸ ਸੀਗੀ ਨਹਿਰ ਦੇ ਵਿੱਚ ਡਿੱਗ ਪਈ। ਤੇ ਜਿਹਦੇ ਵਿੱਚ ਬੱਸ ਦੇ ਵਿੱਚ ਇੱਕ ਲੜਕਾ ਕਿਤਨੇ ਦਾ ਸੀਗਾ, ਇੱਕ ਸਵਾਰੀ ਉਹਦੇ ਵਿੱਚ ਸਵਾਰ ਸੀਗੀ ਤੇ ਉਹਦੇ ਮਾਮੂਲੀ ਸੱਟਾਂ ਲਾਈਆਂ ਸੀ, ਆ ਗਈਆਂ ਲੱਗੀਆਂ ਐਕਸੀਡੈਂਟ ਦੌਰਾਨ, ਤੇ ਉਹਨੂੰ ਗੜਸ਼ੰਕਰ ਹਸਪੀਟਲ ਐਡਮਿਟ ਕਰਾਇਆ। ਬਾਕੀ ਸਾਰਾ ਠੀਕ ਠਾਕ ਹੈ ਜੀ। ਤੇ ਜਿਹੜੀ ਬੱਸ ਆ ਉਹਨੂੰ ਅਸੀਂ ਕਢਵਾ ਰਹੇ ਹਾਂ ਨਹਿਰ ਦੇ ਵਿੱਚੋਂ। ਇੱਕ ਸਵਾਰੀ ਸੀ ਬੱਸ ਦੇ ਵਿੱਚ ਸਿਰਫ, ਜਿਹੜਾ ਕਿਤਨੇ ਦਾ ਲੜਕਾ ਸੀ ਜਿਹਦੇ ਸੱਟਾਂ ਲੱਗੀਆਂ। ਇੱਕ, ਹਾਂ, ਨਹੀਂ ਨਹੀਂ ਨਹੀਂ, ਇੱਕ ਕਨੈਕਟਰ ਕੁੜੀ ਸੀ ਉਹਨਾਂ ਦੀ ਬੱਸ ਵਾਲਿਆਂ ਦੀ, ਉਹ ਵੀ ਕਨੈਕਟਰੀ ਕਰਦੀ ਹੈ, ਉਹਦੇ ਵੀ ਮਾਮੂਲੀ ਸੱਟਾਂ ਲੱਗੀਆਂ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਨਹੀਂ, ਕਾਰਵਾਈ ਵੇਖੋ ਜੀ, ਇਹ ਤਾਂ ਕੁਦਰਤੀ ਹਾਦਸਾ ਹੋਇਆ, ਇਹ ਤਾਂ ਮੋਟਰਸਾਈਕਲ ਨੂੰ ਬਚਾਉਂਦਾ ਬਚਾਉਂਦਾ ਹੋ ਰਿਹਾ ਹਾਦਸਾ।
ਤੇ ਸਰ, ਬੱਸ ਹੁਣ ਕਢਵਾਈ ਜਾ ਰਹੀ ਹੈ?
ਹਾਂ, ਬੱਸ ਕਢਵਾਈ ਜਾ ਰਹੀ ਹੈ, ਉਹ ਮੰਗਾਈ ਹੈ, ਹਾਰਡਲਾ ਮੰਗਾਇਆ, ਉਹਦੇ ਨਾਲ ਬੱਸ ਕਢਵਾਈ ਜਾ ਰਹੀ ਹੈ।
ਇਹ ਸਾਡਾ ਐਕਸ ਸਰਵਿਸਮੈਨ ਸੀਗਾ ਸ਼ਾਮ ਸੁੰਦਰ ਦੱਤਾ, ਗੜਸ਼ੰਕਰ ਇਹਦਾ ਆਪਣਾ ਕਾਰੋਬਾਰ ਹੈ, ਨਾਲ ਇਹਨੇ ਬੱਸਾਂ ਪਾਈਆਂ ਸੀਗੀਆਂ। ਤੇ ਅੱਜ ਅਚਾਨਕ ਹੀ ਇੱਧਰ ਇੱਕ ਬੱਸ, ਉਹਦੀ ਦੋਨੋਂ ਬੱਸਾਂ ਸੀਗੀਆਂ, ਇੱਕ ਬੱਸ ਵਿੱਚ ਉਹ ਬੱਸਾਂ 'ਚ ਆਪਣੇ ਬੰਦੇ ਚੜ੍ਹਾਉਂਦਾ ਪਿਆ ਸੀ, ਉੱਧਰੋਂ ਦੂਜੇ ਪਾਸੋਂ ਇੱਕ ਬੱਸ ਆਈ, ਉਹਦੇ ਮੋਹਰੇ ਇੱਕ ਮੋਟਰਸਾਈਕਲ ਆਇਆ, ਪਤਾ ਨਹੀਂ ਕੀ ਆਇਆ, ਧੁੰਦ ਦੇ ਵਿੱਚ ਨਾ ਦੇਖਣ ਦੀ ਵਜ੍ਹਾ ਬ੍ਰੇਕ ਮਾਰੀ, ਬ੍ਰੇਕ ਦੇ ਨਾਲ ਹੀ ਇੱਧਰ ਨੂੰ ਬੱਸ ਨੇ ਜ਼ੋਰ ਮਾਰਿਆ। ਤੇ ਇੰਨਾ ਹੈ ਕਿ ਉਹਦੇ ਵਿੱਚ ਇੱਕ ਡਰਾਈਵਰ ਸੀਗਾ, ਕੰਡਕਟਰ ਸੀਗਾ, ਇੱਕ ਬੱਚਾ ਸੀਗਾ, ਹੋਰ ਬਹੁਤੇ ਸਵਾਰੀਆਂ ਹੈ ਨਹੀਂ ਸੀਗੀਆਂ, ਬਚਾਅ ਹੋ ਗਿਆ। ਤੇ ਕੁੜੀ ਦੇ ਵੀ ਸੱਟ ਲੱਗੀ ਆ ਤੇ ਡਰਾਈਵਰ ਤੇ ਕੋਈ ਬਹੁਤੀ ਸੱਟ ਨਹੀਂ ਲੱਗੀ, ਤੇ ਜਿਹੜਾ ਬੱਚਾ ਉਹਦੇ ਸਿਰ ਦੇ ਵਿੱਚ ਸੱਟ ਲੱਗੀ ਆ, ਉਹਦਾ ਪਤਾ ਨਹੀਂ ਹੁਣ ਉੱਥੇ ਪਤਾ ਲੱਗੂਗਾ ਹਸਪਤਾਲ ਕੀ ਹਾਲ ਚਾਲ ਉਹਦਾ। ਤੇ ਫਿਰ ਵੀ ਬਚਾਅ ਹੋ ਗਿਆ, ਬਹੁਤਾ ਕੋਈ ਨੁਕਸਾਨ ਨਹੀਂ ਹੋਇਆ। ਇੰਨਾ ਕੀ। ਨਹਿਰ ਦੇ ਵਿੱਚ, ਨਹਿਰ ਵਿੱਚ ਰੁੜ ਗਈ।
ਵੇਖੋ ਜੀ, ਤਕਰੀਬਨ ਸਵੇਰ 9:30 ਵਜੇ ਇੱਕ ਬੱਸ ਸੀਗੀ ਜਿਹੜੀ ਮਿੰਨੀ ਬੱਸ, ਇਹ ਕੋਟਫਤੂਹੀ ਤੋਂ ਇੱਧਰ ਨੂੰ ਗੜਸ਼ੰਕਰ ਨੂੰ ਜਾ ਰਹੀ ਸੀ। ਜਦ ਇਹ ਐਮਐਮ ਮੁਗਲਾਂ ਲਾਗੇ ਪੁੱਜੀ ਤੇ ਉਹਦੇ ਅੱਗੇ ਇੱਕ ਯਕਦਮ ਇੱਕ ਮੋਟਰਸਾਈਕਲ ਆਇਆ, ਉਹਨੂੰ ਬਚਾਉਂਦਿਆਂ ਬਚਾਉਂਦਿਆਂ ਜਿਹੜੀ ਬੱਸ ਸੀਗੀ ਨਹਿਰ ਦੇ ਵਿੱਚ ਡਿੱਗ ਪਈ ਤੇ ਜਿਹਦੇ ਵਿੱਚ ਬੱਸ ਦੇ ਵਿੱਚ ਇੱਕ ਲੜਕਾ ਕਿਤਨੇ ਦਾ ਸੀਗਾ, ਇੱਕ ਸਵਾਰੀ ਉਹਦੇ ਵਿੱਚ ਸਵਾਰ ਸੀਗੀ ਤੇ ਉਹਦੇ ਮਾਮੂਲੀ ਸੱਟਾਂ ਲਾਈਆਂ ਸੀ, ਆ ਗਈਆਂ ਲੱਗੀਆਂ ਐਕਸੀਡੈਂਟ ਦੌਰਾਨ ਤੇ ਉਹਨੂੰ ਗੜਸ਼ੰਕਰ ਹਸਪੀਟਲ ਐਡਮਿਟ ਕਰਾਇਆ। ਬਾਕੀ ਸਾਰਾ ਠੀਕ ਠਾਕ ਹੈ ਜੀ। ਤੇ ਜਿਹੜੀ ਬੱਸ ਆ ਉਹਨੂੰ ਅਸੀਂ ਕਢਵਾ ਰਹੇ ਹਾਂ ਨਹਿਰ ਦੇ ਵਿੱਚੋਂ।
ਟੋਟਲ ਸਰ ਕਿੰਨੇ?
ਇੱਕ ਸਵਾਰੀ ਸੀ ਬੱਸ ਦੇ ਵਿੱਚ ਸਿਰਫ, ਜਿਹੜਾ ਕਿਤਨੇ ਦਾ ਲੜਕਾ ਸੀ ਜਿਹਦੇ ਸੱਟਾਂ ਲੱਗੀਆਂ।
ਅੱਛਾ, ਕੰਡਕਟਰ ਡਰਾਈਵਰ ਵੀ ਸੀ?
ਇੱਕ ਨਹੀਂ, ਇੱਕ ਕਨੈਕਟਰ ਕੁੜੀ ਸੀ ਉਹਨਾਂ ਦੀ ਬੱਸ ਵਾਲਿਆਂ ਦੀ, ਉਹ ਵੀ ਕਨੈਕਟਰੀ ਕਰਦੀ ਹੈ, ਉਹਦੇ ਵੀ ਮਾਮੂਲੀ ਸੱਟਾਂ ਲੱਗੀਆਂ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ?
ਨਹੀਂ, ਕਾਰ ਵੀ ਵੇਖੋ ਜੀ, ਇਹ ਤੇ ਕੁਦਰਤੀ ਹਾਦਸਾ ਹੋਇਆ, ਇਹ ਤਾਂ ਮੋਟਰਸਾਈਕਲ ਨੂੰ ਬਚਾਉਂਦਾ ਬਚਾਉਂਦਾ ਹੋ ਰਿਹਾ ਹਾਦਸਾ।
ਤੇ ਸਰ, ਬੱਸ ਹੁਣ ਕਢਵਾਈ ਜਾ ਰਹੀ ਹੈ?
ਹਾਂ, ਬੱਸ ਕਢਵਾਈ ਜਾ ਰਹੀ ਹੈ, ਉਹ ਮੰਗਾਈ ਹੈ, ਹਾਰਡਰਾ ਮੰਗਾਇਆ, ਉਹਦੇ ਨਾਲ ਬੱਸ ਕਢਵਾਈ ਜਾ ਰਹੀ ਹੈ।